ਬਟਾਲਾ ਦੇ ਨਜ਼ਦੀਕ ਗਿੱਲਾਂਵਾਲੀ ਵਿਖੇ ਦੋ ਭਰਾਵਾਂ ਦੀਆਂ ਕੋਠੀਆਂ 'ਚ ਇੱਕੋ ਰਾਤ 'ਚ ਹੋਈ ਲੱਖਾਂ ਦੀ ਚੋਰੀ। ਚੋਰ ਦੋਵਾਂ ਘਰਾਂ 'ਚੋਂ ਕਰੀਬ ਪੱਚੀ ਤੋਲੇ ਸੋਨਾ ਤੇ ਗਹਿਣੇ ਤੇ ਨਕਦੀ ਲੈ ਕੇ ਹੋਏ ਫਰਾਰ। ਪੁਲਿਸ ਕਰ ਰਹੀ ਹੈ ਜਾਂਚ। ਪਿੰਡ ਗਿੱਲਾਂਵਾਲੀ 'ਚ ਦੋ ਸਕੇ ਭਰਾਵਾਂ ਦੀਆਂ ਬਣੀਆਂ ਕੋਠੀਆਂ 'ਚ ਇੱਕੋ ਰਾਤ 'ਚ ਹੀ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਚੋਰ ਇੰਨੇ ਸ਼ਾਤਰ ਸਨ ਕਿ ਮਕਾਨ ਮਾਲਕ ਪਰਿਵਾਰ 'ਚ ਹੀ ਸੌ ਰਹੇ ਸਨ ਅਤੇ ਉਹਨਾਂ ਕੋਠੀਆਂ ਦੇ ਪਿਛਲੇ ਪਾਸੇ ਤੋਂ ਖਿੜਕੀ ਦੀ ਗ੍ਰਿਲ ਤੋੜ ਕੇ ਅੰਦਰ ਦਾਖਲ ਹੋਏ ਤਾਂ ਕੋਠੀਆਂ 'ਚ ਸੁੱਤੇ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਾ ਕਿ ਉਹਨਾਂ ਦੇ ਘਰ ਦੇ ਦੂਸਰੇ ਕਮਰਿਆਂ 'ਚ ਚੋਰ ਹਰ ਥਾਂ ਦੀ ਫੋਲਾ ਫਰਾਲੀ ਕਰ ਘਰ ਦੇ ਲਾਕਰ ਦੇ ਤਾਲੇ ਤੋੜ ਕੇ ਘਰ ਚੋਂ ਦਸ ਤੋਲੇ ਸੋਨਾ, ਚੌਦਾਂ ਹਜ਼ਾਰ ਰੁਪਏ ਨਕਦੀ ਅਤੇ ਦੂਸਰੇ ਘਰ ਚੋਂ ਪੰਦਰਾਂ ਤੋਲੇ ਸੋਨਾ ਅਤੇ ਗਹਿਣੇ ਅਤੇ ਸਤਾਰਾਂ ਹਜ਼ਾਰ ਨਕਦੀ ਲੈ ਕੇ ਫਰਾਰ ਹੋ ਗਏ ਹਨ। ਉੱਥੇ ਹੀ ਇਹਨਾਂ ਮਕਾਨ ਮਾਲਕ ਭਰਾਵਾਂ ਹਰਭਜਨ ਸਿੰਘ ਅਤੇ ਸੰਤੋਖ ਸਿੰਘ ਨੇ ਦੱਸਿਆ ਕਿ ਉਹ ਜਦ ਸਵੇਰੇ ਉੱਠੇ ਤਾਂ ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲ ਰਿਹਾ ਹੈ ਅਤੇ ਉਹਨਾਂ ਇੱਕ ਦੂਸਰੇ ਨੂੰ ਪਹਿਲ ਜਦ ਸੂਚਿਤ ਕੀਤਾ ਤਾਂ ਦੋਵਾਂ ਘਰਾਂ 'ਚ ਹੀ ਚੋਰ ਲੁੱਟ ਕੇ ਫਰਾਰ ਹੋ ਚੁੱਕੇ ਸਨ। ਉੱਥੇ ਹੀ ਹਰਭਜਨ ਸਿੰਘ ਦਾ ਕਹਿਣਾ ਸੀ ਕਿ ਉਹ ਜਦ ਸਵੇਰੇ ਉੱਠੇ ਹਨ ਤਾਂ ਐਵੇਂ ਜਾਪ ਰਿਹਾ ਸੀ ਕਿ ਜਿਵੇਂ ਉਹਨਾਂ ਪੂਰੇ ਪਰਿਵਾਰ ਨੂੰ ਕੁਝ ਦਵਾਈ ਸੁੰਘਾ ਕੇ ਬੇਹੋਸ਼ ਕੀਤਾ ਹੋਵੇ, ਕਿਉਂਕਿ ਪੂਰੀ ਰਾਤ ਉਹਨਾਂ ਦੀ ਨੀਂਦ ਹੀ ਨਹੀਂ ਖੁੱਲੀ। ਲੇਕਿਨ ਜਦ ਸਵੇਰੇ ਉੱਠੇ ਤਾਂ ਚੋਰੀ ਹੋ ਚੁੱਕੀ ਸੀ। ਦੋਵਾਂ ਪਰਿਵਾਰਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਤੁਹਾਡਾ?
ਹਰਭਜਨ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਮੈਂ ਸ- ਸੰਤੋਖ ਸਿੰਘ ਦਾ ਵੱਡਾ ਭਰਾ ਹਾਂ ਜੀ ਅਤੇ ਅਸੀਂ ਰਾਤ ਸੁੱਤੇ ਪਏ ਸੀ। ਸਵੇਰੇ ਚਾਰ ਕੁ ਵਜੇ, ਸਾਢੇ ਚਾਰ ਵਜੇ ਉੱਠੇ ਹਾਂ ਅਤੇ ਸੰਤੋਖ ਦੇ ਮਿਸਿਜ਼ ਨੇ ਫੋਨ ਕੀਤਾ ਵੀ ਸਾਡੇ ਘਰੇ ਚੋਰੀ ਹੋ ਗਈ ਹੈ ਅਤੇ ਆਇਓ। ਅਤੇ ਮੈਂ ਆਉਣ ਲੱਗਾ ਅਤੇ ਜਦੋਂ ਮੈਂ ਆਪਣਾ ਦੇਖਿਆ ਤਾਂ ਸਾਡੇ ਘਰੇ ਵੀ ਇੱਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ, ਸਾਰਾ ਕੁਝ ਹੀ ਖਿਲਾਰਾ ਪਿਆ ਸੀ। ਅਸੀਂ ਇੱਧਰ ਪਹਿਲਾਂ ਆ ਗਏ, ਇਹਨਾਂ ਨੂੰ ਪੁੱਛ ਕੇ ਗਿਆ ਅਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਅਤੇ ਸਾਡੇ ਦਸ ਤੋਲੇ ਕਰੀਬ ਸੋਨਾ ਸੀਗਾ ਅਤੇ ਚੌਦਾਂ ਹਜ਼ਾਰ ਰੁਪਇਆ ਨਕਦ ਸੀਗਾ ਪਿਆ ਘਰੇ, ਉਹ ਲੈ ਗਏ ਅਤੇ ਨਾਲ ਜ਼ਰੂਰੀ ਪੇਪਰ, ਬੈਂਕ ਦੀ ਕਾਪੀ ਵਗੈਰਾ, ਮੇਰੇ ਏ ਟੀ ਐਮ ਵਗੈਰਾ ਸੀ, ਉਹ ਵੀ ਨਾਲ ਚਲਾ ਗਿਆ ਜੀ। ਹਾਂਜੀ।
ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ?
ਤੁਹਾਡੇ ਕਿੱਧਰੋਂ ਦੀ ਆਏ?
ਸਾਡੇ ਉਹ ਗਰਿੱਲ ਪਾੜ ਤੇ ਪਿੱਛੇ ਕੋਠੀ 'ਤੇ ਜੀ ਗਰਿੱਲ ਲਾਈ ਸੀ, ਗਰਿੱਲ ਪਾੜ ਕੇ ਖੋਲ੍ਹ ਕੇ ਨਾ ਸੁੱਟ ਕੇ ਬਾਹਰ ਸੁੱਟ ਗਏ ਨੇ। ਹਾਂਜੀ,
ਜਿਹੜੀ ਚੋਰੀ ਇਹ ਨਾਲ ਨਾਲ ਕੋਠੀਆਂ ਹੀ ਵੱਖਰੀ ਗਈ?
ਬਿਲਕੁਲ ਨਾਲ ਨਾਲ ਇਕੱਠੀਆਂ ਜੀ, ਕ- ਪਿੱਛੋਂ ਸਾਂਝੀ ਕੰਧ ਹੈ ਜੀ ਸਾਡੀ।
ਉਹਨਾਂ ਦਾ ਸੋਨਾ ਵੀ ਦਸ ਗ੍ਰਾਮ, ਤੁਹਾਡਾ ਵੀ ਉਹਨਾਂ ਦਾ ਪੰਦਰਾਂ ਤੋਲੇ।
ਉਹਨਾਂ ਦੇ ਪੰਦਰਾਂ ਪੰਦਰਾਂ ਤੋਂ ਹਾਂਜੀ, ਸਾ- ਮੇਰਾ ਦਸ ਕਰੋ ਕਰੀਬ। ਬਾਕੀ ਡਿਟੇਲ ਅਸੀਂ ਪੁਲਿਸ ਨੂੰ ਦੱਸਤੀ ਹੈ, ਇਤਲਾਹ ਦੇ ਦਿੱਤੀ ਹੈ ਜੀ। ਐਸ ਐਚ ਓ ਸਾਹਿਬ ਵੀ ਆਏ ਸੀ ਮੌਕੇ 'ਤੇ, ਐਸ I we incharge ਵੀ ਆਇਆ, ਜਦੋਂ ਕਾਰਵਾਈ ਕਰ ਰਹੇ ਨੇ, ਵੇਖਾਂਗੇ। ਡੌਗ ਸਕੁਆਡ ਮੈਂ ਲਾ ਲਿਆ ਸੀ। ਹਾਂਜੀ।
ਇਹ ਪਿੰਡ ਕਿਹੜਾ ਪੈਂਦਾ?
ਗਿੱਲਾਂ ਵਾਲੀ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਆਏ ਦਿਨ ਹੀ ਅਹ, ਚੋਰੀਆਂ ਹੋ ਰਹੀਆਂ ਪੁਲਿਸ ਵਾਲੇ?
ਮੈਂ ਤਾਂ ਇਹੋ ਕਹਿ ਰਿਹਾ ਜੀ ਵੀ ਬਹੁਤ ਢਿੱਲੀ ਕਾਰਗੁਜ਼ਾਰੀ ਹੈ ਪੁਲਿਸ ਦੀ, ਜਿਹੜਾ ਇਸ ਕੰਮ ਹੋ ਰਿਹਾ ਸਾਰਾ। ਕੋਈ ਨਾ ਕੋਈ।
ਦੇਖਿਆ ਜਾਏ ਤੇ ਕਹਿੰਦੇ ਅੰਦਰ ਹੀ ਸੀ ਤੁਸੀਂ ਹੈਗੇ ਤੇ ਪਤਾ ਨਹੀਂ ਲੱਗਾ।
ਹਾਂਜੀ, ਅਸੀਂ ਅੰਦਰ ਸੁੱਤੇ ਜੀ, ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ, ਏ ਸੀ ਲਾ ਕੇ ਸੁੱਤੇ, ਐਵੇਂ ਤੁਹਾਨੂੰ ਕਹੀਏ। ਦੂਸਰੇ ਕਮਰੇ 'ਚੋਂ ਚੋਰੀ ਹੋਈ, ਤੀ- ਤੀਸਰਾ ਕਮਰਾ ਜਿੱਥੋਂ ਚੋਰੀ ਹੋਈ ਸਾਡੇ। ਹਾਂਜੀ।
ਅਹ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੋ ਕਹਿੰਦੇ ਵੀ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ, ਗਾਂਹ ਵਾਸਤੇ ਨੱਥ ਪਾਈ ਜਾਵੇ ਲੋਕਾਂ ਨੂੰ, ਹੋਰ ਨਾ ਜਿੱਦਾਂ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਹੋਇਆ, ਇੱਦਾਂ ਹੋਰ ਕਿਸੇ ਨਾਲ ਨਾ ਹੋ ਸਕੇ।
ਬਾਕੀ।
ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ।
ਕਿਹੜੀ ਜਗ੍ਹਾ ਹੈ, ਕਿਹੜਾ ਪਿੰਡ ਹੈ?
ਗਿੱਲਾਂ ਵਾਲੀ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਅੱਜ ਆਪਣਾ ਰਾਤ ਨੂੰ ਕੋਈ ਬਾਰਾਂ ਕੁ ਵਜੇ ਦੇ ਨਾਲ ਅਤੇ ਮਤਲਬ ਚੋਰੀ ਕਰਕੇ ਲੈ ਗਏ ਸਮਾਨ।
ਕਿੰਨਾ ਕੁ ਸਮਾਨ ਚੋਰੀ ਹੋਇਆ?
ਅਤੇ ਪੰਦਰਾਂ ਕੁ ਤੋਲੇ ਸੋਨਾ ਸੀ ਅਤੇ ਸਤਾਰਾਂ ਹਜ਼ਾਰ ਰੁਪਈਆ ਸੀਗਾ। ਬਾਕੀ ਛੋਟੇ ਬੈਗ ਜਿਹੇ ਸੀ ਛੋਟੇ ਪਾ ਜਿਹੜੇ ਜਨਾਨੀਆਂ ਵਾਲੇ ਮਤਲਬ।
ਤੇ ਕਿੱਦਾਂ ਦਾਖਲ ਹੋਏ ਚੋਰ?
ਅਤੇ ਪਿੱਛੋਂ ਦੀ ਤ- ਤੋੜ ਕੇ, ਬਾਰੀ ਤੋੜ ਕੇ ਉੱਧਰੋਂ ਪਿੱਛੋਂ ਦੀ ਆ ਗਏ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਹੈ, ਕੀ ਹੈ? ਕੋਈ ਘਰ ਨਹੀਂ ਸੀ, ਕੋਈ ਹੈਗਾ ਕਿ ਘਰ ਨਹੀਂ ਸੀ?
ਨਹੀਂ, ਅਸੀਂ ਘਰੇ ਹੀ ਹਾਂ, ਅਸੀਂ ਦੂਸਰੇ ਅੰਦਰ ਹਾਂ। ਪਤਾ ਨਹੀਂ ਕੋਈ ਕੋਈ ਦਵਾਈ ਦਵੂਈ ਪਾ ਗਏ ਜਾਂ ਕੀ ਕੀ ਕੀਤਾ। ਅਸੀਂ ਜਦੋਂ ਸਵੇਰੇ ਉੱਠੇ ਹਾਂ ਸਾਢੇ ਕੁ ਚਾਰ ਵਜੇ ਨਾਲ, ਉਦੋਂ ਵੇਖਿਆ ਅਤੇ ਇੱਧਰ ਸਾਡੇ ਇੱਧਰਲੇ ਪਾਸਿਓਂ ਕ- ਆਪਣਾ ਦਰਵਾਜ਼ਾ ਬੰਦ ਕੀਤਾ ਸੀ। ਜਦੋਂ ਅਸੀਂ ਬਾਹਰੋਂ ਦੀ ਜਾ ਕੇ ਵੇਖਿਆ ਅਤੇ ਉੱਧਰਲੇ ਪਾਸਿਓਂ ਬਾਰੀ ਖੁੱਲ੍ਹੀ ਸੀ, ਉਹਦੇ ਉਹਦੇ ਥਾਣੀ ਲੰਘ ਕੇ ਅਤੇ ਉਹ ਆ ਚੋਰੀ ਕਰ ਗਏ।
ਕੀ ਲੱਗਦਾ ਤੁਹਾਨੂੰ, ਭੇਤੀ ਦਾ ਕੰਮ ਹੋ ਸਕਦਾ ਕਿ ਬਾਹਰ ਦਾ ਕੋਈ?
ਇੱਦਾਂ ਤਾਂ ਲੱਗਦਾ ਜਿੱਦਾਂ ਮਤਲਬ ਵੀ ਭੇਤ ਕੋਈ ਬੰਦਾ ਭੇਤੀ ਪਿਆ ਵਿੱਚ।
ਪੁਲਿਸ ਕੰਪਲੀਟ ਕੀਤੀ ਕੰਪਲੀਟ ਕੀਤੀ ਤੁਸੀਂ ਪੁਲਿਸ?
ਹਾਂ, ਕੀਤੀ ਕੰਪਲੀਟ।